ਠੀਕ ਆ, ਗੱਲ ਇਹ ਆ ਵੀ ਜਿਹੜਾ ਨਸ਼ੇ ਦਾ ਮੁੱਦਾ ਗੰਭੀਰ ਮੁੱਦਾ, ਆਪਾਂ ਨੂੰ ਵੀ ਪਤਾ। ਇੱਕ ਮੈਂ ਪਿਛਲੀ ਮੀਟਿੰਗ 'ਤੇ ਗੱਲ ਕਹੀ ਸੀ, ਕਿਉਂਕਿ ਅਸੀਂ ਰਿਸਰਚ ਕਰਦੇ ਰਹਿੰਦੇ ਆ ਵੀ ਨਸ਼ਾ ਕਿਉਂ ਕਰਦੇ ਨੇ ਜਵਾਕ। ਜਿਹੜੇ ਕਰ ਰਹੇ ਨੇ ਉਹਨਾਂ ਨੂੰ ਤਾਂ ਆਪਾਂ ਨੇ ਹਟਾਉਣਾ, ਪਰ ਬੱਚੇ ਲੱਗੇ ਕਿਵੇਂ, ਇਹ ਚੀਜ਼ ਵੱਲ ਆਪਾਂ ਨੂੰ ਸੋਚਣਾ ਪੈਣਾ, ਕਿਉਂ ਲੱਗੇ ਨੇ। ਉਹ ਕੁਝ ਤਾਂ ਹੁੰਦੇ ਨੇ ਲੋਫਰ, ਜਿਵੇਂ ਕਈ ਵਾਰੀ ਲੋਫਰ ਟੀਮ ਹੁੰਦੀ ਆ, ਆਪਾਂ ਨੂੰ ਪਤਾ ਉਹ ਤਾਂ ਗਲਤ ਰਸਤੇ ਪੈਂਦੀ ਨੇ, ਪਰ ਚੰਗੇ ਘਰਾਂ ਦੇ ਮੁੰਡੇ ਵੀ ਜਿਹੜੇ ਨਸ਼ੇ ਵੱਲ ਗਏ ਨੇ, ਕਿਉਂ ਗਏ ਨੇ? ਇਹ ਸਵਾਲ ਮੈਂ ਸੋਚਿਆ ਵੀ ਇਹ ਲੱਭੀਏ ਆਪਾਂ ਆਨਸਰ। ਸਾਡਾ ਇੱਕ ਦੋਸਤ ਹੁੰਦਾ ਸੀ ਇੱਕ ਪਿੰਡ ਦਾ, ਦੋ ਤਿੰਨ ਕਰੋੜ ਰੁਪਏ ਉਹਨੇ ਖਰਾਬ ਕਰਤਾ ਇਸ ਚੀਜ਼ ਵਿੱਚ। ਤੇ ਅਸੀਂ ਦੇਖਦੇ ਸੀ ਵੀ ਇਹ ਨਸ਼ੇ 'ਚ ਕਿਉਂ ਲੱਗੇ, ਵੀ ਇਹ ਤਾਂ ਬਹੁਤ ਸਾਊ ਬੱਚਾ ਸੀ, ਬਹੁਤ ਚੁੱਪਚਾਪ ਰਹਿਣਾ, ਪੜ੍ਹਾਈ ਲਿਖਾਈ 'ਚ ਵਧੀਆ, ਸਾਰਾ ਕੁਝ ਓਕੇ ਸੀ। ਪਰ ਜਦ ਉਹਦੀ ਜ਼ਿੰਦਗੀ ਦੇਖੀ, ਸਵੇਰੇ ਛੇ ਵਜੇ ਵੈਨ ਚੱਕ ਲੈਂਦੀ ਸੀ ਉਹਨੂੰ, ਨੌ ਵਜੇ ਸਕੂਲ ਲੱਗਦਾ ਸੀ, ਛੇ ਤੋਂ ਲੈ ਕੇ ਨੌ ਵਜੇ ਤੱਕ ਉਹ ਵੈਨ 'ਚ ਹੁੰਦਾ ਸੀ ਤੇ ਸ਼ਾਮ ਨੂੰ ਚਾਰ ਵਜੇ ਛੁੱਟੀ ਹੁੰਦੀ ਸੀ। ਚਾਰ ਤੋਂ ਲੈ ਕੇ ਤਿੰਨ ਘੰਟੇ ਸੱਤ ਵਜੇ ਤੱਕ ਉਹ ਵੈਨ 'ਚ ਫੇਰ ਹੁੰਦਾ ਸੀ, ਕਿਉਂਕਿ ਲਾਸਟ 'ਚ ਪਿੰਡ ਆਉਂਦਾ ਸੀ। ਉਹਦਾ ਬਚਪਨ ਦਾ ਖੇਡਣ ਦਾ ਟਾਈਮ ਨਿਕਲ ਗਿਆ, ਸਾਰੀ ਉਮਰ ਖੇਡ ਹੀ ਨਹੀਂ ਸਕਿਆ। ਇਹ ਮਤਲਬ ਨਸ਼ੇ ਦਾ ਇੱਕ ਕਾਰਨ ਇਹ ਵੀ ਆ ਕਿ ਜਿਹੜੇ ਚੰਗੇ ਬੱਚੇ ਇਸ ਪਾਸੇ ਤੁਰ ਪੈਂਦੇ ਨੇ ਕਿਉਂਕਿ ਉਹਨਾਂ ਨੂੰ ਖੇਡਣਾ ਨਹੀਂ ਮਿਲਿਆ। ਆਪਾਂ ਮਾਪੇ ਕਈ ਵਾਰੀ ਧਿਆਨ ਨਹੀਂ ਦਿੰਦੇ ਵੀ ਬੱਚਾ ਚਲੋ ਸਕੂਲ ਚੋਂ ਆ ਰਿਹਾ, ਖੇਡਣਾ ਬਹੁਤ ਜ਼ਰੂਰੀ ਹੈ ਜੀ, ਇਹਨਾਂ ਨੂੰ ਗਰਾਊਂਡ 'ਚ ਲੈ ਕੇ ਜਾਓ, ਖਿਡਾਓ, ਕਿਉਂਕਿ ਇਹ ਵੀ ਇੱਕ ਤਰੀਕਾ। ਦੂਜੀ ਗੱਲ ਇਹ ਆ ਵੀ ਮੈਂਟਲੀ ਸਟਰੋਂਗ ਵੀ ਖੇਡਣ ਨਾਲ ਵੀ ਹੁੰਦਾ। ਸੱਟ ਲੱਗਦੀ ਆ ਤਾਂ ਬੰਦਾ ਡਿੱਗਦਾ ਤਾਂ ਉੱਠਦਾ, ਉਹਦੇ ਨਾਲ ਜਜ਼ਬਾ ਆਉਂਦਾ ਡਿੱਗ ਕੇ ਉੱਠਣ ਦਾ, ਮਤਲਬ ਅੰਦਰੋਂ ਬੰਦੇ ਦਾ ਦਿਮਾਗ ਸਟਰੋਂਗ ਹੁੰਦਾ। ਫਿਰ ਗੱਲ ਇਹ ਆ ਵੀ ਕਿਤਾਬਾਂ ਬਹੁਤ ਜ਼ਰੂਰੀ ਨੇ, ਲਾਇਬ੍ਰੇਰੀਆਂ ਆਪਾਂ ਬਹੁਤ ਪਿੱਛੇ ਆ। ਬਹੁਤ ਜਿਹੜੇ ਵਿਕਸਿਤ ਦੇਸ਼ ਨੇ ਉੱਥੇ ਲਾਇਬ੍ਰੇਰੀਆਂ ਬਣੀਆਂ ਹੋਈਆਂ ਨੇ। ਆਪਣੀ ਤਾਂ ਸੈਂਟਰਲ ਲਾਇਬ੍ਰੇਰੀ ਦਾ ਮੈਂ ਕੱਲ ਦੇਖ ਕੇ ਆਇਆ ਹਾਲ, ਹਨਾ, ਗਰਦ ਪਈ ਹੋਈ ਆ ਕਿਤਾਬਾਂ ਦੇ, ਜਾ ਕੇ ਦੇਖਿਓ ਅਸਥਮੇ ਦੀ ਪ੍ਰੋਬਲਮ ਹੋ ਜਾਂਦੀ ਹੈ, ਇੰਨਾ ਬੁਰਾ ਹਾਲ ਆ। ਇਹ 'ਚ ਆਪਾਂ ਧਿਆਨ ਨਹੀਂ ਦਿੰਦੇ, ਜਿਹੜੇ ਮੁੱਦੇ ਆਪਣੇ ਹੈਗੇ ਨੇ ਉੱਥੇ ਆਪਣਾ ਧਿਆਨ ਨਹੀਂ, ਫਿਰ ਆਪਾਂ ਕਹਿੰਦੇ ਹਾਂ ਸਮਾਜ ਵਿੱਚ ਕੁਰੀਤੀਆਂ ਵੱਧ ਗਈਆਂ। ਲਾਇਬ੍ਰੇਰੀਆਂ ਬਣਾਓ, ਕੋਈ ਵੱਡਾ ਕੰਮ ਨਹੀਂ ਆ। ਜਿੰਨੇ ਤੁਸੀਂ ਬੈਠੇ ਹੋ ਇੱਕ ਇੱਕ ਕਿਤਾਬ ਲਿਆ ਕੇ ਇੱਥੇ ਰੱਖ ਲੈਂਗੇ ਨਾ, ਅੱਜ ਇਹ ਲਾਇਬ੍ਰੇਰੀ ਬਣ ਜਾਣੀ, ਕੋਈ ਬੜਾ ਕੰਮ ਨਹੀਂ ਹੈਗਾ। ਦੋ ਢਾਈ ਸੌ ਦੀ ਕਿਤਾਬ, ਆਪਾਂ ਦਾਰੂ ਦੀ ਬੋਤਲ ਖਰੀਦਣ ਟਾਈਮ ਸੋਚਦੇ ਨਹੀਂ ਹੈਗੇ, ਪਾਰਟੀ ਕਰਨ ਟਾਈਮ ਸੋਚਦੇ ਨਹੀਂ। ਇਸ ਲਈ ਲਾਇਬ੍ਰੇਰੀਆਂ ਬਣਾਵਾਂਗੇ ਤਾਂ ਆਪਣੇ ਜਵਾਕ ਮੈਂਟਲੀ ਸਟਰੋਂਗ ਹੋਣਗੇ, ਇਤਿਹਾਸ ਪੜ੍ਹਨਗੇ। ਸਿੱਖ ਧਰਮ ਦਾ ਇਤਿਹਾਸ ਹੈਗਾ ਮਹਾਨ ਇਤਿਹਾਸ ਆ, ਸਾਰੇ ਧਰਮਾਂ ਦਾ ਮਹਾਨ ਆ, ਪਰ ਚਲੋ ਇੱਕ ਮੈਂ ਦੱਸਦਾ ਐਗਜ਼ਾਮਪਲ ਦੇਣ ਲਈ ਹੈ ਨਾ, ਮਹਾਨ ਧਰਮ ਨੇ ਜਿੰਨੇ ਵੀ ਮਹਾਨ ਗਾਥਾਵਾਂ ਲਿਖੀਆਂ ਨੇ, ਪੜ੍ਹੋ ਪੜ੍ਹਾਓ, ਉਹਦੇ ਨਾਲ ਕੀ ਆ, ਜਵਾਕ ਮੈਂਟਲੀ ਸਟਰੋਂਗ ਹੋਣਗੇ। ਜਿੰਨੇ ਮੈਂਟਲੀ ਸਟਰੋਂਗ ਹੋਣਗੇ ਆਹ ਨਸ਼ੇ ਨੁਸ਼ੇ ਵੱਲ ਤੁਰਨਾ ਹੀ ਨਹੀਂ। ਇਹ ਸੱਚਾਈ ਆ ਜੀ। ਜੇ ਬੇਨਤੀ ਆ, ਇੱਕ ਇੱਕ ਕਿਤਾਬ ਤੁਸੀਂ ਡਿਊਟੀ ਬੰਨ ਲਓ ਵੀ ਵੀਹ ਜਾਣੇ ਆ, ਜਿੰਨੀ ਬੰਦੇ ਕਮੇਟੀ 'ਚ ਸ਼ਾਮਲ ਹੋਣਗੇ, ਵੀ ਹਰ ਮਹੀਨੇ ਇੱਕ ਕਿਤਾਬ ਲੈ ਕੇ ਆਇਆ ਕਰਾਂਗੇ ਉਰੇ। ਦੋ ਸੌ ਕਿਤਾਬ ਤੁਹਾਡੀ ਦੋ ਚਾਰ ਮਹੀਨਿਆਂ 'ਚ ਇਕੱਠੀ ਹੋ ਜਾਣੀ ਆ। ਲਾਇਬ੍ਰੇਰੀ ਕਿਸੇ ਸਰਕਾਰ ਦੀ ਲੋੜ ਨਹੀਂ, ਤੁਸੀਂ ਆਪੇ ਬਣਾ ਲੈਣੀ ਆ ਆਪਣੀ ਆਪ। ਆਪਾਂ ਲੰਗਰ ਵੀ ਲਾਉਣੇ ਆ, ਹੋਰ ਕੰਮ ਵੀ ਕਰਦੇ ਆ। ਜੇ ਆਪਾਂ ਇਸ ਪਾਸੇ ਤੁਰ ਗਏ ਨਾ, ਜਵਾਕਾਂ ਨੇ ਸੁਧਰ ਜਾਣਾ, ਗਲਤ ਰਸਤੇ ਪੈਣਾ ਨਹੀਂ। ਨਵੇਂ ਮੁੰਡਿਆਂ ਨੂੰ ਬੇਨਤੀ ਆ, ਆਲਾ ਦੁਆਲਾ ਘੱਟ ਦੇਖ ਕੇ ਆਪਾਂ ਸੁਣਨਾ ਸ਼ੁਰੂ ਕਰੀਏ, ਕਿਉਂਕਿ ਆਪਾਂ ਸੁਣਦੇ ਘੱਟ ਆ, ਫਿਰ ਆਪਾਂ ਕਹਿੰਦੇ ਆ ਯਾਰ ਸਮਾਜ ਐ ਹੋ ਗਿਆ। ਦਿੱਕਤ ਇਹ ਆ ਵੀ ਅੱਜ ਤਾਂ ਜਿਹੜੇ ਜਵਾਕ ਨਸ਼ਾ ਕਰਦੇ ਨੇ, ਆਪਾਂ ਵੀ ਲੱਗੇ ਹੋਏ ਆ, ਹਰ ਪਿੰਡ 'ਚ ਪੰਜ ਸੱਤ ਨੇ, ਪਿੰਡਾਂ 'ਚ ਅਸੀਂ ਦੇਖਿਆ, ਸ਼ਹਿਰ ਵਿੱਚ ਬਾਬਾ ਇੱਕ ਮਿੰਟ, ਸ਼ਹਿਰ ਵਿੱਚ ਵੱਧ ਨੇ। ਪੰਜ।